ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ e9 punjabi ਦਾ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸੰਦੀਪ ਸਿੰਘ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਆਪਾਂ ਬਹੁਤ ਦਿਨਾਂ ਤੋਂ ਤੁਹਾਡੇ ਨਾਲ ਜਦੋਂ ਸ਼ੋਅ ਕਰ ਰਹੇ ਸੀਗੇ ਤਾਂ ਇੱਕ ਗੱਲ ਦਾ ਜ਼ਿਕਰ ਤੁਸੀਂ ਕਈ ਵਾਰ ਕੀਤਾ ਕਿ ਕਿਸਾਨਾਂ ਦਾ ਇਹ ਮੋਰਚਾ ਉਦੋਂ ਸਫਲ ਹੋਏਗਾ ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਜਾਣਗੀਆਂ। ਤੇ ਹੁਣ ਖਬਰ ਇਹ ਆ ਰਹੀ ਹੈ ਕਿ ਰਕੇਸ਼ ਟਿਕੈਤ, ਜਿਨ੍ਹਾਂ ਨੇ 2020 2021 ਵਾਲਾ ਮੋਰਚਾ ਜਦੋਂ ਫਤਿਹ ਕਰਾਇਆ ਸੀਗਾ, ਉਹ ਨਾਲ ਸੀ, ਸਾਰੇ ਕਿਸਾਨ ਸੰਗਠਨ ਇਕੱਠੇ ਸੀਗੇ, ਉਹ ਅੱਜ ਡੱਲੇਵਾਲ ਹੋਣਾਂ ਨੂੰ ਮਿਲਣ ਵਾਸਤੇ ਪਹੁੰਚ ਰਹੇ ਨੇ। ਦੂਜੀ ਵੱਡੀ ਖਬਰ ਇਹ ਹੈ ਵੀ ਦਿੱਲੀ ਦੇ ਵਿੱਚ arvind kejariwal ਨੇ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਇੱਕ ਵੱਡਾ ਧਮਾਕਾ ਕਰ ਦਿੱਤਾ। ਧਮਾਕਾ ਉਹਨਾਂ ਨੇ ਇਹ ਕੀਤਾ, ਉਹ ਕਹਿੰਦੇ ਆ ਵੀ ਅਸੀਂ 1000 ਰੁਪਈਆ ਜਿਹੜਾ ਉਹ ਔਰਤਾਂ ਦੇ ਖਾਤੇ ਦੇ ਵਿੱਚ ਪਾਵਾਂਗੇ ਤੇ ਕਿਹਾ ਇਹ ਵੀ ਜਾ ਰਿਹਾ ਵੀ ਪੰਜਾਬ ਦੇ ਵਿੱਚ ਵੀ ਹੁਣ ਜੰਗੀ ਪੱਧਰ ਦੇ ਉੱਤੇ ਇਹਨੂੰ ਲਾਗੂ ਕਰਾਉਣ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਵੀ ਮਹਿਲਾਵਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਗਿਆ ਸੀ, ਇਹ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਨਾਲ ਹੀ ਆਪਾਂ ਇਹ ਵੀ ਜਾਣਨਾ ਚਾਹਾਂਗੇ ਵੀ ਜਿਹੜਾ ਕੈਬਨਿਟ ਦੇ ਵਿੱਚ ਇੱਕ ਦੇਸ਼ ਇੱਕ ਚੋਣ ਦਾ ਜਿਹੜਾ ਮਤਾ ਵਾ ਉਹ ਪਾਸ ਕਰ ਦਿੱਤਾ ਗਿਆ, ਇਹਦੇ ਕੀ ਨਤੀਜੇ ਹੋਣਗੇ? ਜੀ ਡੱਲਾ ਸਾਹਿਬ, ਸ਼ੁਰੂ ਕਰਦੇ ਆ। ਸਭ ਤੋਂ ਪਹਿਲਾਂ ਕਿਸਾਨੀ ਮੋਰਚਾ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਲੱਗਾ ਹੋਇਆ, ਰਕੇਸ਼ ਟਿਕੈਤ ਹੋਣੀ ਉੱਥੇ ਅੱਜ ਪਹੁੰਚ ਰਹੇ ਆ।
ਦੇਖੋ, ਅੱਜ ਸੁਪਰੀਮ ਕੋਰਟ ਨੇ ਵੀ ਇੱਕ ਹਦਾਇਤ ਕੀਤੀ ਹੈ, ਉਹਨਾਂ ਨੇ ਵੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਤੁਰੰਤ ਮੈਡੀਕਲ ਸਹਾਇਤਾ ਜਿਹੜੀ ਉਹ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਉਪਲਬਧ ਕਰਾਈ ਜਾਵੇ। ਮੇਰਾ ਇਹ ਮੰਨਣਾ ਹੈ ਅੱਜ 18ਵੇਂ ਦਿਨ ਦੇ ਵਿੱਚ ਉਹਨਾਂ ਦਾ ਮਰਨ ਵਰਤ ਪਹੁੰਚ ਗਿਆ। 18 ਦਿਨ ਬਹੁਤ ਵੱਡੇ ਹੁੰਦੇ ਨੇ ਔਰ ਜਿਵੇਂ ਉਹ ਕੁਝ ਵੀ ਖਾ ਪੀ ਨਹੀਂ ਰਹੇ ਔਰ ਉਹਨਾਂ ਦੀ ਸਿਹਤ ਪਹਿਲਾਂ ਜਿੰਨੀ ਚੰਗੀ ਨਹੀਂ ਹੈ ਔਰ ਅਚਾਨਕ ਹੀ ਸਰਦੀ ਵਧੀ ਹੈ, ਅਚਾਨਕ ਹੀ ਸਰਦੀ ਬਹੁਤ ਜ਼ਿਆਦਾ ਹੋਈ ਹੈ ਪਿਛਲੇ 2-3 ਦਿਨਾਂ ਦੇ ਵਿੱਚ। ਅਜਿਹੇ ਹਾਲਾਤਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਖਤਰਨਾਕ ਸਥਿਤੀ ਦੇ ਵਿੱਚ ਪਹੁੰਚੇ ਹੋਏ ਕਹਿ ਸਕਦੇ ਹਾਂ। ਉਹਨਾਂ ਦੇ ਹਾਰਟ ਨੂੰ ਲੈ ਕੇ ਖਤਰਾ ਪੈਦਾ ਹੋ ਸਕਦਾ ਹੈ, ਲੀਵਰ ਕਿਡਨੀਆਂ ਨੂੰ ਲੈ ਕੇ ਖਤਰਾ ਪੈਦਾ ਹੋ ਸਕਦਾ ਹੈ, ਕਿਉਂਕਿ ਉਹ ਮਰੀਜ਼ ਵੀ ਨੇ, ਜਿਸ ਤਰ੍ਹਾਂ ਨਾਲ ਪਹਿਲਾਂ ਰਿਪੋਰਟਾਂ ਸਮੇਂ-ਸਮੇਂ ਤੇ ਬਾਹਰ ਆਈਆਂ ਨੇ। ਹੁਣ ਜਦੋਂ ਸੁਪਰੀਮ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹਾਇਤਾ ਉਪਲਬਧ ਕਰਾਵੇ, ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਕਿਸਾਨ ਮੋਰਚੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਤੱਕ ਜਿਹੜੇ ਰਸਤੇ 'ਚ ਲੋਕ ਨੇ ਜਾਂ ਕਿਸਾਨ ਨੇ, ਕੀ ਉਹ ਸਿਹਤ ਟੀਮਾਂ ਨੂੰ, ਪੰਜਾਬ ਸਰਕਾਰ ਦੀਆਂ ਮੈਡੀਕਲ ਟੀਮਾਂ ਨੂੰ ਜਗਜੀਤ ਸਿੰਘ ਡੱਲੇਵਾਲ ਉਹਨਾਂ ਕੋਲੇ ਪਹੁੰਚਣ ਦਿੰਦੇ ਨੇ ਜਾਂ ਨਹੀਂ। ਉਹਨਾਂ ਨੂੰ ਜ਼ਰੂਰ ਅਲਾਓ ਕਰ ਦੇਣਾ ਚਾਹੀਦਾ ਹੈ ਕਿ ਪੰਜਾਬ ਸਰਕਾਰ ਦੇ ਸਰਕਾਰੀ ਡਾਕਟਰ ਤੁਰੰਤ ਮੈਡੀਕਲ ਸਹਾਇਤਾ ਉਹਨਾਂ ਨੂੰ ਜਾ ਕੇ ਦੇਣ। ਭਾਵੇਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਦੇਖ ਰੇਖ ਦੇ ਲਈ ਨਿੱਜੀ ਤੌਰ ਦੇ ਉੱਤੇ ਕਿਸਾਨ ਮੋਰਚੇ ਵੱਲੋਂ ਜ਼ਰੂਰ ਉੱਥੇ ਮੈਡੀਕਲ ਸਹਾਇਤਾ ਉਪਲਬਧ ਕਰਾਈ ਗਈ ਹੈ, ਪਰ ਫਿਰ ਵੀ ਮੈਡੀਕਲ ਸਹਾਇਤਾ ਦਾ ਦਾਇਰਾ ਵਧਣਾ ਚਾਹੀਦਾ ਹੈ। ਔਰ ਜਿਹੜੀ ਗੱਲ ਰਕੇਸ਼ ਟਿਕੈਤ ਉਹਨਾਂ ਦੀ ਹੈ, ਰਕੇਸ਼ ਟਿਕੈਤ ਉਹਨਾਂ ਨੂੰ ਮਿਲਣ ਆਉਣ ਵਾਲੇ ਨੇ, ਇਹ ਵੀ ਖਬਰਾਂ ਅੱਜ ਸਵੇਰ ਤੋਂ ਚੱਲ ਰਹੀਆਂ ਨੇ ਔਰ ਇਹਦੇ ਨਾਲ ਹੌਸਲਾ ਅਫਜ਼ਾਈ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਹੋਏਗੀ। ਔਰ ਮੈਂ ਚਾਹੂੰਗਾ ਕਿ ਰਕੇਸ਼ ਟਿਕੈਤ ਵਰਗੇ ਲੀਡਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਨਾਉਣ ਕਿ ਉਹ ਆਪਣਾ ਮਰਨ ਵਰਤ ਤਿਆਗਣ।
ਸਾਂਝੇ ਸੰਘਰਸ਼ ਦੀ ਲੋੜ ਹੈ। ਮੈਂ ਕਈ ਲੀਡਰਾਂ ਦੇ ਬਿਆਨ ਸੁਣ ਰਿਹਾ ਸੀ ਲਗਾਤਾਰ। ਹਰਿੰਦਰ ਸਿੰਘ ਧਾਲੀਵਾਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਗੂ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜਾ ਇਹ ਅੰਦੋਲਨ ਹੈ ਇਹ ਇਕੱਠੇ ਰੂਪ ਦੇ ਵਿੱਚ ਹੋਣਾ ਚਾਹੀਦਾ ਸੀ। ਔਰ ਜਦੋਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਨਾਂ ਦਾ ਐਸਕੇਐਮ ਹੈ, ਐਸਕੇਐਮ ਦੇ ਵਿੱਚ 6 ਮੈਂਬਰੀ ਕਮੇਟੀ ਵੀ ਇੱਕ ਬਣੀ ਸੀ ਇਹਨਾਂ ਸਾਰੀਆਂ ਸਥਿਤੀਆਂ ਤੇ ਵਿਚਾਰ ਕਰਨ ਦੇ ਲਈ।
ਜੀ।
ਔਰ ਲੱਖੋਵਾਲ ਹੋਣੀ ਕਹਿੰਦੇ ਕਿ ਅਸੀਂ ਵੱਖ-ਵੱਖ ਯੂਨਿਟਾਂ ਨੂੰ ਪੁੱਛਿਆ, ਮਹਾਰਾਸ਼ਟਰ 'ਚ ਪੁੱਛਿਆ, ਉੱਤਰ ਪ੍ਰਦੇਸ਼ ਦੇ ਵਿੱਚ ਪੁੱਛਿਆ, ਤੇ ਸਾਰੇ ਜਿਹੜੇ ਯੂਨਿਟ ਨੇ, ਕਾਡਰ ਹੈ, ਤੁਰੰਤ ਇਸ ਅੰਦੋਲਨ ਦੇ ਲਈ ਉਹ ਤਿਆਰ ਨਹੀਂ ਸੀ। ਉਹ ਇਹਦੇ ਤੇ ਸਲਾਹ ਮਸ਼ਵਰਾ, ਵਿਚਾਰ ਚਰਚਾ ਕਰਕੇ ਅੱਗੇ ਵਧਣਾ ਚਾਹੁੰਦੇ ਸੀ। ਪਰ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਜਿਹੜਾ ਸੰਗਠਨ ਹੈ ਜਾਂ ਜਿਹੜਾ ਪੰਧੇਰ ਹੋਣਾ ਦਾ ਜਿਹੜਾ ਸੰਗਠਨ ਹੈ, ਉਹਨਾਂ ਨੇ ਇਹ ਫੈਸਲਾ ਕੀਤਾ ਆਪਣੇ ਤੌਰ ਤੇ ਇਸ ਅੰਦੋਲਨ ਦਾ। ਇਹ ਮੰਨਦੇ ਨੇ ਅਜਮੇਰ ਸਿੰਘ ਲੱਖੋਵਾਲ ਦੇ ਪੁੱਤਰ ਹਰਮਿੰਦਰ ਸਿੰਘ ਲੱਖੋਵਾਲ ਕਿ ਅਗਰ ਇਹ ਸਾਂਝੇ ਤੌਰ ਤੇ ਸੰਘਰਸ਼ ਹੁੰਦਾ ਤੇ ਇਹ ਸੰਘਰਸ਼ ਤਕੜਾ ਹੋ ਸਕਦਾ ਸੀ। ਔਰ ਮੈਂ ਪਹਿਲਾਂ ਵੀ ਕਹਿ ਰਿਹਾ ਸੀ,
ਪਰ ਡੱਲੇਵਾਲ ਸਾਹਿਬ ਤੇ ਡੱਲਾ ਸਾਹਿਬ, ਪਰ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਸਾਹਿਬ ਤੇ ਪਹਿਲੇ ਦਿਨ ਤੋਂ ਕਹਿ ਰਹੇ ਆ ਵੀ ਇਹ ਇਕੱਠੇ ਹੋਵੋ, ਤੇ ਫੇਰ ਇਹ ਮਤਲਬ ਇਹ ਵਖਰੇਵਾਂ ਕਿੱਦਾਂ ਹੋ ਗਿਆ ਜੀ?
ਦੇਖੋ, ਸਾਨੂੰ ਪਤਾ ਹੈ ਕਿ ਐਸਕੇਐਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਔਰ ਇਕੱਲੇ ਪੰਜਾਬ ਦੀਆਂ ਜਥੇਬੰਦੀਆਂ ਵੀ ਸੰਦੀਪ ਜੀ ਅਗਰ ਇਸ ਅੰਦੋਲਨ ਨੂੰ ਚਲਾਉਣਗੀਆਂ ਤੇ ਉਸ ਵੱਡੇ ਪੱਧਰ ਤੇ ਕਾਮਯਾਬੀ ਨਹੀਂ ਮਿਲਣੀ, ਕਿਉਂਕਿ ਇਹ ਪੂਰੇ ਦੇਸ਼ ਦੇ ਲਈ ਐਮਐਸਪੀ ਦੀ ਮੰਗ ਹੈ।
ਹੂੰ
ਇਹ ਮੰਗ ਸਿਰਫ ਪੰਜਾਬ ਦੇ ਲਈ ਨਹੀਂ ਹੈ।
ਹੂੰ
ਜਦੋਂ ਪੂਰੇ ਦੇਸ਼ ਦੇ ਲਈ ਐਮਐਸਪੀ ਦੇ ਕਾਨੂੰਨ ਦੀ ਮੰਗ ਹੋ ਰਹੀ ਹੈ ਤੇ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨੂੰ ਲਾਜ਼ਮੀ ਤੌਰ ਤੇ ਇਕੱਠਾ ਹੋਣਾ ਪਏਗਾ। ਅਗਰ ਕੱਲੀਆਂ ਪੰਜਾਬ ਦੀਆਂ ਜਥੇਬੰਦੀਆਂ ਵੀ ਇਕੱਠੀਆਂ ਹੋ ਜਾਂਦੀਆਂ, ਗੱਲ ਵੱਖਰੀ ਸੀ। ਹੁਣ ਇੱਥੇ ਤਾਂ ਪੰਜਾਬ ਦੀਆਂ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ। ਉਗਰਾਹਾਂ ਉਹਨਾਂ ਦਾ ਵੀ ਮੈਂ ਬਿਆਨ ਸੁਣ ਰਿਹਾ ਸੀ, ਉਗਰਾਹਾਂ ਉਹਨਾਂ ਨੇ ਵੀ ਕਿਹਾ ਕਿ ਬੜਾ ਚੰਗਾ ਹੁੰਦਾ ਕਿ ਅਗਰ ਇਕੱਠੇ ਹੋ ਕੇ, ਜਦੋਂ ਤੁਸੀਂ ਇਕੱਠੇ ਹੋ ਕੇ ਅੰਦੋਲਨ ਕਰਨਾ ਹੈ, ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਅੰਦੋਲਨ ਕਰਨਾ ਹੈ, ਉਹਦੇ ਵਿੱਚ ਫਿਰ ਬਹੁਤੀ ਕਾਹਲੀ ਨਹੀਂ ਚੱਲਦੀ। ਉਹਦੇ 'ਚ ਤੁਹਾਨੂੰ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਕੇ, ਮੀਟਿੰਗ ਦਰ ਮੀਟਿੰਗ ਕਰਕੇ, ਕਮੇਟੀਆਂ ਬਣਾ ਕੇ, ਉਹਨਾਂ ਦੇ ਫੈਸਲੇ ਤੋਂ ਬਾਅਦ ਤੁਹਾਨੂੰ ਨਤੀਜੇ ਤੇ ਪਹੁੰਚਣਾ ਪੈਂਦਾ। ਪਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਪਿਛਲੇ ਸਾਲ ਵੀ ਦੇਖੋ ਉਹਨਾਂ ਨੇ ਮਰਨ ਵਰਤ ਰੱਖਿਆ ਸੀ, ਜਦੋਂ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੇ ਉਹਨਾਂ ਨੂੰ ਜਾ ਕੇ ਜੂਸ ਪਿਲਾਇਆ ਤੇ ਉਹਨਾਂ ਨੇ ਮਰਨ ਵਰਤ ਆਪਣਾ ਚੱਕਿਆ।
ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਕਿੰਨੀ ਦੇਰ, ਲਗਭਗ ਨਵਾਂ ਸਾਲ ਵੀ ਇਹਨਾਂ ਨੇ ਸ਼ੰਭੂ ਬਾਰਡਰ ਤੇ ਕੱਢਿਆ, ਖਨੌਰੀ ਬਾਰਡਰ ਤੇ ਕੱਢਿਆ, ਕਾਮਯਾਬ ਨਹੀਂ ਹੋ ਰਹੀਆਂ ਜਥੇਬੰਦੀਆਂ ਹਰਿਆਣਾ ਦਾ ਬਾਰਡਰ ਟੱਪਣ ਲਈ। ਇਸ ਵਾਰ ਵੀ ਜਥੇ ਭੇਜੇ ਗਏ, ਕਿਸਾਨ ਜ਼ਖਮੀ ਹੋਏ, ਕਾਮਯਾਬ ਨਹੀਂ ਹੋਏ।
ਹੂੰ
ਹੁਣ ਜ਼ਰੂਰੀ ਇਹ ਹੈ ਕਿ ਆਪਣੇ ਸੰਘਰਸ਼ ਨੂੰ ਸਾਂਝੇ ਤੌਰ ਤੇ ਅੱਗੇ ਵਧਾਇਆ ਜਾਵੇ ਔਰ ਭਾਵੇਂ ਰਕੇਸ਼ ਟਿਕੈਤ ਹੈ, ਭਾਵੇਂ ਹੋਰ ਵੱਡੇ ਲੀਡਰ ਨੇ, ਭਾਵੇਂ ਉਗਰਾਹਾਂ ਨੇ, ਭਾਵੇਂ ਜ਼ੋਰਾ ਸਿੰਘ ਮਾਨ ਨੇ, ਮਾਫ ਕਰਨਾ ਮੈਂ ਉਹਨਾਂ ਦਾ ਨਾਮ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਰਿਹਾ, ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਤੇ ਭਾਵੇਂ
ਹੂੰ ਉਗਰਾਹਾਂ ਨੇ, ਹੂੰ ਰੁਲਦੂ ਸਿੰਘ ਮਾਨਸਾ ਨੇ, ਡਾਕਟਰ ਦਰਸ਼ਨਪਾਲ ਨੇ,
ਉਗਰਾਹਾਂ ਨੇ, ਭਾਵੇਂ ਬਿਲਕੁਲ ਇਹ ਸਾਰੇ ਲੋਕ।
ਅਜਮੇਰ ਸਿੰਘ ਲੱਖੋਵਾਲ ਦੇ ਪੁੱਤਰ ਨੇ। ਇਹਨਾਂ ਨੂੰ ਨਵੇਂ ਸਿਰੇ ਤੋਂ ਮੇਰਾ ਇਹ ਮੰਨਣਾ ਹੈ ਕਿ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ, ਔਰ ਪਹਿਲਾਂ ਤਾਂ ਇਹਨਾਂ ਨੂੰ ਬੇਨਤੀ ਕਰਨੀ ਚਾਹੀਦੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਕਿ ਉਹ ਆਪਣਾ ਮਰਨ ਵਰਤ ਚੱਕਣ। ਜਦ ਤੱਕ ਵੱਡਾ ਸੰਘਰਸ਼ ਨਹੀਂ ਹੁੰਦਾ, ਸਾਰੇ ਕਿਸਾਨ ਸੰਗਠਨ ਇਕੱਠੇ ਨਹੀਂ ਹੁੰਦੇ, ਪੋਲੀਟੀਕਲ, ਨਾਨ ਪੋਲੀਟੀਕਲ, ਇਹ ਸਾਰੀਆਂ ਗੱਲਾਂ ਖਤਮ ਨਹੀਂ ਹੁੰਦੀਆਂ ਤੇ ਸਾਂਝਾ ਮੋਰਚਾ ਨਹੀਂ ਲੱਗਦਾ, ਤਦ ਤੱਕ ਇਹਨੂੰ ਜਿੱਤਣਾ ਬੜਾ ਔਖਾ ਹੈ।
ਜੀ ਡੱਲਾ ਸਾਹਿਬ, ਉਧਰ ਦੂਜੇ ਪਾਸੇ ਦਿੱਲੀ ਦੀਆਂ ਵਿਧਾਨ ਸਭਾ ਨੂੰ ਚੋਣਾਂ ਨੂੰ ਲੈ ਕੇ arvind kejariwal ਹੁਣਾਂ ਨੇ ਧਮਾਕਾ ਕਰਤਾ। 1000 ਰੁਪਈਆ ਕਹਿੰਦੇ ਵੀ ਆਏਗਾ, ਪਰ ਰਜਿਸਟ੍ਰੇਸ਼ਨ 2100 ਰੁਪਏ ਦੀ ਹੋਏਗੀ। ਤੇ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਵਾਅਦਾ ਕੀਤਾ ਗਿਆ ਸੀਗਾ ਵੀ 1000 ਰੁਪਈਆ ਜਿਹੜਾ ਔਰਤਾਂ ਨੂੰ ਦਿੱਤਾ ਜਾਏਗਾ। ਹੁਣ ਪੰਜਾਬ ਸਰਕਾਰ ਕਦੋਂ ਤੋਂ ਇਹ 1000 ਰੁਪਈਆ ਔਰਤਾਂ ਨੂੰ ਦੇਣਾ ਸ਼ੁਰੂ ਕਰੇਗੀ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਮਝੀਏ ਕਿ ਪੋਲੀਟੀਕਲ ਪਾਰਟੀਆਂ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਦੇ ਵਾਅਦੇ ਕਰਦੀਆਂ ਰਹੀਆਂ ਨੇ, ਔਰ arvind kejariwal ਨੇ ਵੀ ਪੰਜਾਬ 'ਚ 2022 ਦੀਆਂ ਚੋਣਾਂ ਤੋਂ ਪਹਿਲਾਂ ਇਹ ਗਰੰਟੀ ਦਿੱਤੀ ਸੀ, ਭਗਵੰਤ ਮਾਨ ਔਰ arvind kejariwal ਨੇ, ਕਿ ਅਸੀਂ ਮਹਿਲਾਵਾਂ ਦੇ ਖਾਤੇ ਦੇ ਵਿੱਚ 1000 ਰੁਪਇਆ ਪਾਵਾਂਗੇ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਸੰਦੀਪ ਜੀ, ਪੰਜਾਬ ਦੇ ਵਿੱਚ ਮਹਿਲਾਵਾਂ ਦੇ ਖਾਤੇ ਵਿੱਚ 1 ਰੁਪਈਆ, 1000 ਰੁਪਈਆ ਕਿਵੇਂ ਪਾਇਆ ਜਾਵੇ, ਇਹਦੇ ਉੱਪਰ ਪੰਜਾਬ ਦੀ ਸਰਕਾਰ ਦੇ ਅਧਿਕਾਰੀ ਲਗਾਤਾਰ ਯੋਜਨਾ ਬਣਾ ਰਹੇ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਨਾਲ ਪੈਸਾ ਬਚਾਇਆ ਜਾਵੇ, ਸਾਂਭਿਆ ਜਾਵੇ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ 1000 ਕਰੋੜ, 1000 ਰੁਪਇਆ ਉਹਨਾਂ ਦੇ ਖਾਤੇ 'ਚ ਪਾਉਣਾ ਹੈ ਹਰ ਮਹੀਨੇ, ਅਸੀਂ ਇਹ ਮੰਨ ਕੇ ਚੱਲੀਏ ਕਿ ਪੰਜਾਬ ਸਰਕਾਰ ਨੂੰ 12,000 ਕਰੋੜ ਤੋਂ ਲੈ ਕੇ 15,000 ਕਰੋੜ ਰੁਪਏ ਪ੍ਰਤੀ ਸਾਲ ਚਾਹੀਦੇ ਨੇ।
ਜੀ।
ਗੱਲ ਇਕੱਲੇ ਪੰਜਾਬ ਦੀ ਨਹੀਂ, ਅਗਰ ਦੂਜੇ ਸੂਬਿਆਂ 'ਚ ਦੇਖੀਏ, ਜੇ ਅਸੀਂ ਮੱਧ ਪ੍ਰਦੇਸ਼ ਦੇਖੀਏ ਜਿੱਥੇ ਸ਼ਿਵਰਾਜ ਸਿੰਘ ਚੌਹਾਨ ਬਾਰ-ਬਾਰ ਸਰਕਾਰ ਬਣਾਉਂਦੇ ਰਹੇ ਨੇ, ਉੱਥੇ ਮਹਿਲਾਵਾਂ ਦੇ ਖਾਤੇ 'ਚ ਪੈਸੇ ਪਾਏ ਜਾ ਰਹੇ ਨੇ, ਲਾਡਲੀ ਬਹਿਨਾ ਯੋਜਨਾ। ਮਹਾਰਾਸ਼ਟਰ ਦੇਖੋ, ਮਹਾਰਾਸ਼ਟਰ ਦੇ ਵਿੱਚ ਵੋਟਾਂ ਲੇਟ ਹੋਈਆਂ, ਹਰ ਕੋਈ ਸੋਚਦਾ ਰਿਹਾ ਕਿ ਵੋਟਾਂ ਲੇਟ ਕਿਉਂ ਹੈ, ਵੋਟਾਂ ਲੇਟ ਕਿਉਂ ਹੈ, ਲੇਕਿਨ ਜਦੋਂ ਵੋਟਾਂ ਲੇਟ ਹੋਈਆਂ ਉਸ ਤੋਂ ਪਹਿਲਾਂ ਮਹਾਰਾਸ਼ਟਰ ਦੀ ਸਰਕਾਰ ਨੇ ਵੀ ਮਹਿਲਾਵਾਂ ਦੇ ਖਾਤੇ 'ਚ ਪੈਸੇ ਪਾਏ, ਤੇ ਉਹ ਕੁਝ ਮਹੀਨੇ ਜਦੋਂ ਪੈਸੇ ਮਹਿਲਾਵਾਂ ਦੇ ਖਾਤੇ 'ਚ ਚਲੇ ਗਏ, ਉਹਦਾ ਫਾਇਦਾ ਮਿਲਿਆ BJP ਨੂੰ।
ਮਹਾਰਾਸ਼ਟਰ ਦੇ ਵਿੱਚ
ਔਰਤਾਂ ਦੇ ਖਾਤੇ ਦੇ ਵਿੱਚ 1000 ਰੁਪਈਆ, 1500 ਰੁਪਈਆ ਅਗਰ ਪਾਇਆ ਜਾਂਦਾ ਹੈ ਤੇ ਬਹੁਤ ਸਾਰੀਆਂ ਸਾਡੀਆਂ ਮਾਤਾਵਾਂ ਭੈਣਾਂ ਅਜਿਹੀ ਸਥਿਤੀ 'ਚ ਨੇ ਸਾਡੇ ਮੁਲਕ ਦੇ ਵਿੱਚ ਜਿੱਥੇ ਉਹਨਾਂ ਕੋਲੇ ਇੰਨੇ ਪੈਸੇ ਵੀ ਨਹੀਂ ਹੁੰਦੇ। ਹਰ ਪਰਿਵਾਰ ਦੇ ਵਿੱਚ, ਗਰੀਬ ਪਰਿਵਾਰਾਂ ਦੇ ਵਿੱਚ ਔਰ ਸਧਾਰਨ ਪਰਿਵਾਰਾਂ ਦੇ ਵਿੱਚ ਅਗਰ ਮਹਿਲਾਵਾਂ ਨੂੰ 1000 ਜਾਂ 1500 ਰੁਪਇਆ ਮਿਲਦਾ ਹੈ ਤੇ ਉਹ ਉਹਨਾਂ ਦੇ ਲਈ ਇੱਕ ਸਹਾਇਤਾ ਰਾਸ਼ੀ ਦੇ ਤੌਰ ਦੇ ਉੱਤੇ ਉਹ ਚੀਜ਼ ਦਰਜ ਹੁੰਦੀ ਹੈ। 1000 1100 ਰੁਪਏ ਦੇ ਵਿੱਚ ਕੋਈ ਵੀ ਮਹਿਲਾ ਉਹਦਾ ਸਦਉਪਯੋਗ ਕਰ ਸਕਦੀ ਹੈ, ਉਹਦੀ ਕੋਈ ਖੁਰਾਕ ਖਾ ਸਕਦੀ ਹੈ, ਕੋਈ ਦਵਾਈ ਦੇ ਉੱਤੇ ਉਹ ਖਰਚਾ ਹੋ ਸਕਦਾ ਹੈ, ਕਿਸੇ ਨੂੰ ਮਿਲਣ ਗਿਲਣ ਰਿਸ਼ਤੇਦਾਰੀ ਚ ਆਉਣਾ ਹੈ, ਉੱਥੇ ਉਹ ਪੈਸੇ ਵਰਤੇ ਜਾ ਸਕਦੇ ਨੇ। ਪੈਸਾ ਇੱਕ ਅਜਿਹੀ ਚੀਜ਼ ਹੈ ਸੰਦੀਪ ਜੀ, ਕਿ ਜਦੋਂ ਤੁਹਾਨੂੰ ਆਜ਼ਾਦੀ ਦੇ ਨਾਲ ਕੋਈ ਪੈਸਾ ਖਰਚਣ ਦਾ ਹੱਕ ਮਿਲਦਾ ਹੈ, ਭਾਵੇਂ ਉਹ 1000 ਰੁਪਇਆ ਹੀ ਕਿਉਂ ਨਾ ਹੋਵੇ, 1500 ਰੁਪਇਆ ਹੀ ਕਿਉਂ ਨਾ ਹੋਵੇ, ਉਹਦੀ ਇੱਕ ਅਹਿਮੀਅਤ ਹੈ।
ਬਿਲਕੁਲ ਠੀਕ ਗੱਲ।
ਬਹੁਤ ਸਾਰੇ ਸਾਡੀਆਂ ਪਿੰਡਾਂ ਸ਼ਹਿਰਾਂ 'ਚ ਗਰੀਬ ਮਾਤਾਵਾਂ ਭੈਣਾਂ ਨੇ ਜਿਨ੍ਹਾਂ ਦੇ ਲਈ 1500 ਰੁਪਏ ਖਾਤੇ 'ਚ ਆਉਣਾ ਕੋਈ ਇਹ ਸਧਾਰਨ ਗੱਲ ਨਹੀਂ ਹੈ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਲਈ ਇਹ ਗੱਲ ਹਾਸੇ ਵਾਲੀ ਹੋ ਸਕਦੀ ਵੀ 1000 ਰੁਪਇਆ ਕੀ ਹੁੰਦਾ।
ਪਰ ਡੱਲਾ ਸਾਹਿਬ, ਇੱਥੇ ਡਿਬੇਟ ਵੀ ਸ਼ੁਰੂ ਹੋ ਗਈ ਹੈ ਨਾ ਵੀ ਇੰਨਾ ਪੈਸਾ ਆਏਗਾ ਕਿੱਥੋਂ, ਭਾਵੇਂ ਦਿੱਲੀ ਹੈ ਤੇ ਭਾਵੇਂ ਪੰਜਾਬ ਹੈ।
ਦੇਖੋ, ਗੱਲ ਇਹ ਹੈ ਕਿ ਭਾਰਤ ਦੀ ਸਰਕਾਰ narinder modi ਜੀ ਉਹ ਵੀ ਕਿਸਾਨਾਂ ਦੇ ਖਾਤੇ 'ਚ ਵੀ ਪੈਸਾ ਪਾ ਰਹੇ ਨੇ। ਉਹ ਪੈਸਾ ਕਿੱਥੋਂ ਆ ਰਿਹਾ? ਉਹ ਪੈਸਾ ਤਾਂ ਸਾਡੇ ਲੋਕਾਂ ਦੇ ਟੈਕਸਾਂ ਦਾ ਹੀ ਹੈ। ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੁਸੀਂ ਦੇਖੋ, ਜਦੋਂ ਡਾਕਟਰ ਮਨਮੋਹਨ ਸਿੰਘ ਦਾ ਰਾਜ ਸੀ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਕਿੰਨੀਆਂ ਘੱਟ ਸੀ। ਅੱਜ ਪੈਟਰੋਲ ਡੀਜ਼ਲ ਦੀਆਂ ਕੀਮਤਾਂ 90 100 ਦੇ ਕਰੀਬ ਪਹੁੰਚੀਆਂ ਹੋਈਆਂ ਨੇ। ਕੇਂਦਰ ਸਰਕਾਰ ਪੈਟਰੋਲ ਡੀਜ਼ਲ ਤੋਂ ਜਿਹੜੀ ਕਮਾਈ ਕਰਦੀ ਹੈ ਸੈਸ ਦੇ ਰੂਪ 'ਚ, ਟੈਕਸਾਂ ਦੇ ਰੂਪ 'ਚ, ਉਹੀ ਪੈਸਾ ਖਜ਼ਾਨਾ ਚ ਆਉਂਦਾ ਹੈ। ਜਿਹੜੇ ਅਸੀਂ ਤੁਸੀਂ ਟੈਕਸ ਤਾਰਦੇ ਹਾਂ, ਜਿਹੜਾ GST ਦਾ ਪੈਸਾ ਇਕੱਠਾ ਹੁੰਦਾ ਟੈਕਸਾਂ ਦੇ ਰੂਪ ਦੇ ਵਿੱਚ, ਅਲਟੀਮੇਟਲੀ ਤਾਂ ਜੋ ਭਾਰਤ ਦੇ ਵਿੱਚ ਪੈਸਾ ਹੈ, ਤੁਸੀਂ ਵੱਧ ਕਮਾ ਲਿਆ, ਕਦੀ ਮੈਂ ਵੱਧ ਕਮਾ ਲਿਆ, ਕਦੀ ਕਿਸੇ ਨੇ ਵੱਧ ਕਮਾ ਲਿਆ, ਪਰ ਟੈਕਸ ਤਾਂ ਸਾਰਿਆਂ ਨੇ ਦੇਣਾ। ਉਹ ਟੈਕਸਾਂ ਦੇ ਰੂਪ 'ਚ ਹੀ ਪੈਸਾ ਸਰਕਾਰਾਂ ਕੋਲੇ ਜਾਂਦਾ ਹੈ। ਇਸ ਕਰਕੇ ਤੁਸੀਂ ਦੇਖੋ ਨਾ, ਮਹਾਰਾਸ਼ਟਰ ਦੇ ਵਿੱਚ ਵੀ ਪੈਸਾ ਦਿੱਤਾ ਗਿਆ, ਉੱਥੇ ਵੀ ਤਾਂ ਸਰਕਾਰ ਕਰਜ਼ੇ 'ਚ ਹੈ। ਮੱਧ ਪ੍ਰਦੇਸ਼ 'ਚ ਮਹਿਲਾਵਾਂ ਦੇ ਖਾਤੇ 'ਚ ਪੈਸਾ ਪਾਇਆ ਗਿਆ, ਉੱਥੇ ਵੀ ਸਰਕਾਰ ਕਰਜ਼ੇ 'ਚ ਹੈ। ਅੱਛਾ, ਜਦੋਂ ਭਗਵੰਤ ਮਾਨ ਨੇ ਪਾਤਾ ਤੇ ਪੰਜਾਬ 'ਚ ਵਿਰੋਧੀ ਧਿਰਾਂ ਨੇ ਚੀਕਾਂ ਮਾਰਨੀਆਂ, ਭਾਵੇਂ ਉਹ ਕਾਂਗਰਸ ਵਾਲੇ ਨੇ ਭਾਵੇਂ BJP ਵਾਲੇ ਨੇ, ਵੀ ਪੰਜਾਬ ਕਰਜ਼ੇ 'ਚ ਡੁੱਬਿਆ ਪਿਆ ਹੈ, ਪੰਜਾਬ ਮਰਨ ਕਿਨਾਰੇ ਹੈ ਤੇ ਭਗਵੰਤ ਮਾਨ ਹੁਣ ਮਹਿਲਾਵਾਂ ਦੇ ਖਾਤੇ 'ਚ ਪੈਸੇ ਪਾ ਕੇ ਵੋਟਾਂ ਹਾਸਲ ਕਰਨਾ ਚਾਹੁੰਦੇ ਹੈ। ਕਰਦੇ ਸਾਰੇ ਹੀ ਕੁਝ ਹੈ। ਕਾਂਗਰਸ ਵਾਲੇ ਵੀ ਹਰ ਜਗ੍ਹਾ ਕਹਿੰਦੇ ਨੇ, ਕਾਂਗਰਸ ਵਾਲਿਆਂ ਨੇ ਤਾਂ 24 'ਚ ਕਿਹਾ ਸੀ ਕਿ ਅਸੀਂ 1 ਲੱਖ ਰੁਪਏ ਤੋਂ ਵੱਧ ਮਹਿਲਾਵਾਂ ਦੇ ਖਾਤੇ 'ਚ ਪਾਵਾਂਗੇ। ਉਹ ਤਾਂ
ਇਹਨਾਂ ਨੇ ਤੇ ਹਰਿਆਣੇ ਵਾਲੇ ਵਿਧਾਨ ਸਭਾ ਚੋਣਾਂ 'ਚ ਮੈਨੀਫੈਸਟੋ ਛਾਪ ਦਿੱਤਾ ਸੀ।
ਹਾਂ, ਇਸ ਕਰਕੇ ਦੇਖੋ ਹੁਣ ਇਹ ਹੈ, ਜਿਹੜੀ ਪਾਰਟੀ ਖਾਤਿਆਂ 'ਚ ਪੈਸੇ ਪਾਏਗੀ ਉਹਨੂੰ ਫਾਇਦਾ ਮਿਲੇਗਾ ਹੀ ਮਿਲੇਗਾ। ਅਗਰ ਦਿੱਲੀ 'ਚ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ, arvind kejariwal ਨੇ ਕਿਹਾ ਕਿ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰਦੇ ਹਾਂ, ਅਸੀਂ ਹੁਣ 1000 ਰੁਪਏ ਖਾਤਿਆਂ 'ਚ ਪਾਵਾਂਗੇ ਤੇ ਚੋਣਾਂ ਤੋਂ ਬਾਅਦ ਜੇ ਸਾਡੀ ਸਰਕਾਰ ਆਉਂਦੀ ਹੈ ਅਸੀਂ 2100 ਰੁਪਏ ਪਾਵਾਂਗੇ। ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਈ।
ਨਹੀਂ, ਉਹ ਕਹਿੰਦੇ ਰਜਿਸਟ੍ਰੇਸ਼ਨ ਵੀ 2100 ਦੀ ਹੋਏਗੀ, ਆਏਗਾ ਫਿਲਹਾਲ 1000, ਚੋਣਾਂ ਤੋਂ ਬਾਅਦ ਕਹਿੰਦੇ 2100 ਹੀ ਆਏਗਾ, ਰਜਿਸਟ੍ਰੇਸ਼ਨ ਵੀ 2100 ਦੀ ਕਰਾਂਗੇ। ਇਹ ਇੱਕ ਸਿਆਸੀ ਦਾਅ ਵੀ ਹੈ ਡੱਲਾ ਸਾਹਿਬ, ਤੇ ਇੱਕ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਇਹਨਾਂ ਨੇ ਇੱਕ ਨਵੀਂ ਆਸ ਉਮੀਦ ਵੀ ਦਿਖਾਤੀ ਔਰਤਾਂ ਨੂੰ।
ਦੇਖੋ, ਸਰਕਾਰਾਂ ਤੋਂ ਲੋਕ ਆਸ ਕਰਦੇ ਨੇ, ਲੋਕ ਇਹ ਮੰਨਦੇ ਨੇ ਵੀ ਸਰਕਾਰਾਂ ਲਈ ਹਰ ਚੀਜ਼ ਸੰਭਵ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ ਨਾ, ਪੰਜਾਬ 'ਚ ਤਾਂ ਭਗਵੰਤ ਮਾਨ ਨੇ ਕਹਿਤਾ ਵੀ ਇੱਕ ਵਾਰੀ MLA ਇੱਕ ਵਾਰੀ ਪੈਨਸ਼ਨ, ਇਹ ਤਾਂ 5 5 6 6 7 7 8 8 ਵਾਰ ਦੀਆਂ ਪੈਨਸ਼ਨਾਂ ਵੀ ਚਲੀ ਜਾਂਦੀਆਂ ਸੀ।
ਜੀ। ਬਿਲਕੁਲ।
ਜਿਹੜੇ ਲੀਡਰ ਨੇ, ਮੰਤਰੀ ਨੇ, ਉਹਨਾਂ ਦੇ ਘਰਾਂ 'ਚ ਮਾਲੀ ਦੀ ਸਹੂਲਤ ਹੈ, ਉਹਨਾਂ ਨੂੰ ਬਿਜਲੀ ਵੀ ਮੁਫਤ ਹੈ, ਉਹਨਾਂ ਨੂੰ ਗੱਡੀਆਂ ਵੀ ਸਰਕਾਰੀ ਨੇ, ਉਹਨਾਂ ਨੂੰ ਡਰਾਈਵਰ ਵੀ ਸਰਕਾਰੀ ਨੇ। ਇਸ ਕਰਕੇ ਜੇ ਲੋਕਾਂ ਨੂੰ ਵੀ ਚਾਰ ਪੈਸੇ ਮਿਲ ਜਾਣਗੇ ਤੇ ਸਰਕਾਰਾਂ ਨੂੰ ਅਕਲ ਆਊਗੀ, ਸਰਕਾਰਾਂ ਨੂੰ ਅਕਲ ਆਊਗੀ ਵੀ ਹਾਂ, ਜੇ ਅਸੀਂ 1000 ਰੁਪਇਆ ਮਹਿਲਾਵਾਂ ਦੇ ਖਾਤੇ 'ਚ ਪਾ ਰਹੇ ਹਾਂ ਜਾਂ 1500 ਪਾ ਰਹੇ ਹਾਂ ਤੇ ਅਸੀਂ ਕਮਾਈ ਕਰਨੀ ਹੈ ਸਰਕਾਰ ਦੇ ਖਾਤੇ 'ਚ।
ਬਿਲਕੁਲ।
ਤੇ ਫਿਰ ਉਹ ਆਪਣੇ ਖਰਚੇ ਘਟਾਉਣ ਵਾਲੇ ਪਾਸੇ ਵੀ ਜਾਣਗੇ ਵੀ ਭਾਈ ਅਸੀਂ ਜੇ ਆਮ ਪਬਲਿਕ ਦੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ ਤੇ ਫਿਰ ਇਹ ਮੰਨ ਕੇ ਚੱਲੋ ਸਰਕਾਰਾਂ ਨੇ ਕਹਿਣਾ ਸੀ ਸਾਰਾ ਕੁਝ ਸਾਡਾ ਹੀ ਹੈ, ਗਨਮੈਨ ਵਧਾ ਦਿਓ, ਗੱਡੀਆਂ ਦੋ ਹੋਰ ਲਾ ਦਿਓ, ਸਹੂਲਤਾਂ ਹੋਰ ਦੇ ਦਿਓ। ਜੇ ਲੋਕਾਂ ਨੂੰ ਵੀ ਚਾਰ ਪੈਸੇ ਦੀ ਸਹੂਲਤ ਮਿਲ ਰਹੀ ਹੈ, ਇਹਦੇ 'ਚ ਬੁਰਾਈ ਕੁਛ ਨਹੀਂ। ਹਾਂ, ਸਰਕਾਰਾਂ ਨੂੰ ਕਰਨਾ ਕੀ ਚਾਹੀਦਾ? ਸਰਕਾਰਾਂ ਆਪਣੇ ਸਰਕਾਰੀ ਮਹਿਕਮਿਆਂ ਨੂੰ ਤਕੜਾ ਕਰਨ, ਸਰਕਾਰੀ ਮਹਿਕਮਿਆਂ ਦੇ ਵਿੱਚ ਇੱਜ਼ਤ ਨਾਲ ਪੈਸੇ ਦੀ ਕਮਾਈ ਹੋਵੇ, ਸਰਕਾਰੀ ਟਰਾਂਸਪੋਰਟ ਆਪਣੀ ਵਧੀਆ ਬਣਾਉਣ, ਸਰਕਾਰੀ ਆਪਣੇ ਜਿਹੜੇ ਹੋਟਲ ਰੈਸਟੋਰੈਂਟ ਹੈ ਉਹਨਾਂ ਨੂੰ ਚੰਗੇ ਬਣਾਉਣ, ਪੰਜਾਬ ਦੇ ਵਿੱਚ ਜਿਵੇਂ ਸ਼ਰਾਬ ਦਾ ਕਾਰੋਬਾਰ ਹੈ ਉਹ ਸਰਕਾਰੀ ਕਰ ਦੇਣ, ਪੰਜਾਬ 'ਚ ਜਿਹੜਾ ਸਾਡਾ ਪਾਣੀ ਹੈ ਪਾਣੀ ਨੂੰ ਸਾਂਭਣ ਤੇ ਪਾਣੀ ਦੀ ਮਾਰਕੀਟਿੰਗ ਕਰਨ, ਪਾਣੀ ਤੋਂ ਪੰਜਾਬ ਪੈਸਾ ਕਮਾਵੇ, ਰੇਤੇ ਤੋਂ ਪੰਜਾਬ ਪੈਸਾ ਕਮਾਵੇ। ਹਰ ਸੂਬਾ ਆਪਣੇ ਕੁਦਰਤੀ ਸਰੋਤਾਂ ਤੋਂ ਪੈਸੇ ਕਮਾਉਂਦਾ ਹੈ। ਪੰਜਾਬ ਨੂੰ ਵੀ ਚਾਹੀਦਾ ਕਿ ਕੁਦਰਤੀ ਸਰੋਤ ਜਿਹੜੇ ਲੁੱਟੇ ਜਾ ਰਹੇ ਨੇ ਪੰਜਾਬ ਦੇ, ਭਗਵੰਤ ਮਾਨ ਉਹਦੇ ਤੇ ਸਖਤੀ ਕਰਨ, ਨਾ ਰੇਤੇ ਦੀ ਨਾ ਸ਼ਰਾਬ ਦੀ ਕਿਸੇ ਤਰ੍ਹਾਂ ਦੀ ਜਿਹੜੀ ਇਨਕਮ ਹੈ ਉਹ ਚੋਰੀ 'ਚ ਨਾ ਜਾਵੇ, ਵੱਧ ਤੋਂ ਵੱਧ ਸਰਕਾਰੀ ਖਜ਼ਾਨੇ 'ਚ ਆਵੇ।
ਬਿਲਕੁਲ।
ਤੇ ਤੁਸੀਂ ਜਿੰਨੇ ਮਰਜ਼ੀ ਪੈਸੇ ਲੋਕਾਂ ਨੂੰ ਦੇ ਲਓ, ਫਿਰ ਉਹਦੇ 'ਚ ਹਰਜ ਕੀ ਹੈ? ਹਾਂ, ਦਿੱਤੇ ਜਾ ਰਹੇ ਨੇ। ਇਹ ਵੀ ਗੱਲ ਨਹੀਂ ਵੀ ਭਗਵੰਤ ਮਾਨ ਨੇ ਜਾਂ arvind kejariwal ਨੇ ਕੋਈ ਜੱਗੋਂ ਤੇਰ੍ਹਵਾਂ ਫੈਸਲਾ ਕਰ ਲਿਆ, ਇਹ ਤਾਂ ਨਹੀਂ ਹੈ ਨਾ।
ਹੂੰ ਹੂੰ
ਜੇ ਦਿੱਲੀ 'ਚ 1000 ਰੁਪਇਆ ਖਾਤਿਆਂ 'ਚ ਪੈ ਜਾਊ, ਦਿੱਲੀ ਸਰਪਲਸ ਸਟੇਟ ਹੈ, ਦਿੱਲੀ ਨੂੰ ਕੋਈ ਫਰਕ ਨਹੀਂ ਪੈਣਾ।
ਬਿਲਕੁਲ।
ਔਰ ਤੁਸੀਂ ਵੇਖਿਓ ਜਦੋਂ ਦੂਜੀਆਂ ਪਾਰਟੀਆਂ ਦੇ ਮੈਨੀਫੈਸਟੋ ਆਉਣੇ ਨੇ, ਕੋਈ ਵੱਡੀ ਗੱਲ ਨਹੀਂ, ਉਹ ਵੀ ਲਿਖਣ, ਕਾਂਗਰਸ ਵੀ ਲਿਖੇ, ਕਾਂਗਰਸ ਵੀ ਲਿਖੇ।
ਹੂੰ ਬਿਲਕੁਲ। ਬਿਲਕੁਲ, ਭਾਜਪਾ ਜਿਹੜੇ ਵਿਰੋਧ ਕਰ ਰਹੇ ਆ ਇਹ ਜ਼ਰੂਰ ਲਿਖਣਗੇ।
ਹਾਂ, ਇਸ ਕਰਕੇ BJP ਵਾਲੇ ਤਾਂ ਦੇ ਰਹੇ ਨੇ, ਮੱਧ ਪ੍ਰਦੇਸ਼ 'ਚ ਦੇ ਰਹੇ ਨੇ, ਹੁਣ ਬੰਬੇ 'ਚ ਦੇ ਰਹੇ ਨੇ, ਇਹ ਤਾਂ ਆਪ ਹੀ ਦੇਈ ਜਾ ਰਹੇ ਨੇ।
ਹੂੰ
ਇਸ ਕਰਕੇ ਹੁਣ ਵਿਰੋਧ ਕਾਹਦਾ?
ਬਿਲਕੁਲ ਠੀਕ।
ਸੋ ਹੁਣ ਇੰਤਜ਼ਾਰ ਇਸ ਗੱਲ ਦਾ ਕਰਨਾ ਚਾਹੀਦਾ ਹੈ ਕਿ ਭਗਵੰਤ ਮਾਨ ਕਦੋਂ ਪੰਜਾਬ 'ਚ ਖਾਤਿਆਂ 'ਚ ਪਾਉਂਦੇ ਨੇ। ਮੈਨੂੰ ਲੱਗਦਾ ਕਿ ਆਉਂਦੀ ਦੀਵਾਲੀ
ਹੂੰ
ਵੇਲੇ ਭਗਵੰਤ ਮਾਨ ਵੀ ਐਲਾਨ ਕਰ ਸਕਦੇ ਨੇ ਵੀ ਅਸੀਂ ਵੀ ਹੁਣ ਮਹਿਲਾਵਾਂ ਦੇ ਖਾਤਿਆਂ 'ਚ ਪਾ ਕੇ 1100 ਰੁਪਈਆ ਗਰੰਟੀ ਪੂਰੀ ਕਰਦੇ ਹਾਂ। 24 ਤੋਂ ਪਹਿਲਾਂ 100 ਰੁਪਇਆ ਭਗਵੰਤ ਮਾਨ ਨੇ ਵਧਾਤਾ ਸੀ, 1100 ਕਰਤਾ ਸੀ।
ਆ 1100 ਕਰਤੇ ਹੋਏ ਆ।
ਔਰ ਮੈਂ ਇਹ ਵੀ ਦੱਸ ਦਿੰਦਾ, ਹੁਣ ਅਗਰ arvind kejariwal ਆ ਚੋਣਾਂ ਤੋਂ ਪਹਿਲਾਂ ਪਹਿਲਾਂ ਮਹਿਲਾਵਾਂ ਦੇ ਖਾਤੇ 'ਚ 1000 ਰੁਪਇਆ ਪਾ ਗਏ ਤੇ ਫਾਇਦਾ ਮਿਲੂਗਾ arvind kejariwal ਨੂੰ।
ਜੀ ਜੀ।
ਅਗਰ ਭਗਵੰਤ ਮਾਨ 27 ਤੋਂ ਪਹਿਲਾਂ ਪੰਜਾਬ ਦੀ ਮਹਿਲਾਵਾਂ ਦੇ ਖਾਤਿਆਂ 'ਚ ਪੈਸਾ ਪਾ ਗਏ, ਭਗਵੰਤ ਮਾਨ ਨੂੰ ਵੀ ਫਾਇਦਾ ਮਿਲੂਗਾ, ਮੁਫਤ ਬਿਜਲੀ ਦਾ ਵੀ ਫਾਇਦਾ ਮਿਲੂਗਾ ਔਰ ਖਾਤਿਆਂ 'ਚ 1100 ਰੁਪਏ ਪਾਉਣ ਦਾ ਵੀ ਫਾਇਦਾ ਮਿਲੂਗਾ। ਕਿਉਂਕਿ ਜਿਨ੍ਹਾਂ ਲੋਕਾਂ ਦੇ ਖਾਤਿਆਂ 'ਚ ਪੈਸੇ ਆਉਂਦੇ ਆ ਨਾ, ਉਹ ਲੋਕ ਇਹ ਮੰਨਦੇ ਨੇ ਵੀ ਜਿਹੜੀ ਸਰਕਾਰ ਸਾਡੀ ਵਿੱਤੀ ਮਦਦ ਕਰ ਰਹੀ ਹੈ, ਜਿਹੜੀ ਸਾਨੂੰ ਬਿਜਲੀ ਮੁਫਤ ਦੇ ਰਹੀ ਹੈ, ਜਿਹੜੀ ਸਾਡੇ ਖਾਤੇ 'ਚ 1000 1100 ਪਾ ਰਹੀ ਹੈ, ਅਸੀਂ ਕਿਉਂ ਨਾ ਉਸ ਸਰਕਾਰ ਨੂੰ ਵੋਟ ਪਾਈਏ।
ਹੂੰ
ਸੋ ਵੋਟਾਂ ਪੈਂਦੀਆਂ ਨੇ, ਲੋਕ ਵੋਟ ਪਾਉਣ ਨੂੰ ਇਮਾਨਦਾਰੀ ਦੇ ਤੌਰ ਤੇ ਦੇਖਦੇ ਨੇ ਵੀ ਅਸੀਂ ਪਾਵਾਂਗੇ।
ਅੱਛਾ ਡੱਲਾ ਸਾਹਿਬ, ਥੋੜਾ ਗਿਆਨ 'ਚ ਵਾਧਾ ਕਰਿਓ ਵੀ ਹੁਣ ਜਿਹੜੀਆਂ ਚੋਣਾਂ ਪੰਜਾਬ ਦੇ ਵਿੱਚ 27 'ਚ ਹੋਣੀਆਂ ਨੇ, ਇੱਕ ਤੇ ਇਹ ਹੋਣਗੀਆਂ ਜਾਂ ਨਹੀਂ ਹੋਣਗੀਆਂ? ਜੇ 27 'ਚ ਹੋ ਜਾਂਦੀਆਂ ਨੇ ਤੇ ਫਿਰ 29 'ਚ ਸਰਕਾਰ ਭੰਗ ਹੋ ਜਾਏਗੀ, ਕਿਉਂਕਿ ਇੱਕ ਦੇਸ਼ ਇੱਕ ਚੋਣ ਦੇ ਉੱਤੇ ਕੈਬਨਿਟ ਦੀ ਮਨਜ਼ੂਰੀ ਮਿਲ ਗਈ ਹੈ, ਲੋਕ ਸਭਾ ਦੇ ਬਿੱਲ ਇਹ ਜਿਹੜਾ ਬਿੱਲ ਹੈ ਇਹ ਪਾਸ ਹੋਣਾ ਰਹਿੰਦਾ, ਤੇ ਲੋਕ ਬੜੇ ਹੈਰਾਨ ਪਰੇਸ਼ਾਨ ਨੇ ਵੀ ਹੁਣ ਸਰਕਾਰਾਂ ਦਾ ਬਣੇਗਾ ਕਿ ਕਿੱਦਾਂ ਸਰਕਾਰ ਬਣੇਗੀ ਪੰਜਾਬ ਦੀ ਤੇ ਕਦੋਂ ਟੁੱਟ ਜਾਏਗੀ, ਜਾਂ ਫਿਰ ਇਹਦਾ ਕਾਰਜਕਾਲ ਵਧਾ ਦਿੱਤਾ ਜਾਏਗਾ ਜਾਂ ਫਿਰ ਰਾਸ਼ਟਰਪਤੀ ਰਾਜ ਲਾ ਦਿੱਤਾ ਜਾਏਗਾ।
ਦੇਖੋ, ਦੋ ਤਰ੍ਹਾਂ ਨਾਲ ਅਸੀਂ ਗੱਲ ਸਮਝੀਏ। ਮੇਰੀ ਨਿੱਜੀ ਰਾਏ ਇਹ ਹੈ ਕਿ ਇੱਕ ਮੁਲਕ ਇੱਕ ਚੋਣਾਂ, ਪੂਰੇ ਮੁਲਕ 'ਚ ਇੱਕੋ ਵਾਰੀ ਚੋਣਾਂ ਦਾ ਫਾਰਮੂਲਾ ਮੇਰੀ ਰਾਏ 'ਚ ਇਹ ਜ਼ਿਆਦਾ ਚੰਗਾ ਨਹੀਂ ਹੈ।
ਜੀ। ਹੂੰ।
ਇਹ ਕਿਉਂ ਨਹੀਂ ਚੰਗਾ?
ਹੂੰ।
ਇਹ ਇਸ ਕਰਕੇ ਚੰਗਾ ਨਹੀਂ, ਜਿਵੇਂ ਕੰਚ ਦਾ ਗਲਾਸ ਹੁੰਦਾ ਨਾ ਜੀ, ਮਾੜਾ ਜਿਹਾ ਜਵਾਕ ਦੇ ਹੱਥੋਂ ਡਿੱਗਿਆ ਨਹੀਂ ਤੇ ਟੁੱਟਿਆ ਨਹੀਂ।
ਹੂੰ। ਬਿਲਕੁਲ।
ਸਰਕਾਰਾਂ ਕੰਚ ਦਾ ਗਲਾਸ ਹੈ, ਪਤਾ ਨਹੀਂ ਸਾਡੇ ਮੁਲਕ 'ਚ ਸਰਕਾਰ ਕਦੋਂ ਡਿੱਗ ਜਾਂਦੀ ਹੈ। ਜਾਂ ਤਾਂ ਗਰੰਟੀ ਹੋਵੇ ਨਾ ਸੀਮੈਂਟ ਵਰਗੀ ਵੀ ਯਾਰ ਇੱਕ ਵਾਰ ਕੰਧ ਚਿਣ ਗਈ ਤੇ ਇਹਨੇ 20-40 ਸਾਲ ਹਿੱਲਣਾ ਨਹੀਂ, ਫਿਰ ਤਾਂ ਸਮਝ ਆਉਂਦਾ।
ਜੀ। ਹਿੱਲਣਾ।
ਇੱਥੇ ਸਰਕਾਰ ਵਾਜਪਾਈ ਸਾਹਿਬ ਦੀ 13 ਦਿਨਾਂ ਬਾਅਦ ਡਿੱਗ ਗਈ ਸੀ, ਉਰੇ ਸਰਕਾਰਾਂ 13-13 ਮਹੀਨਾ ਬਾਅਦ ਡਿੱਗ ਜਾਂਦੀਆਂ ਨੇ।
ਬਿਲਕੁਲ।
ਸੋ ਜੇ ਕੇਂਦਰ ਦੀ ਸਰਕਾਰ 6 ਮਹੀਨਿਆਂ ਬਾਅਦ ਡਿੱਗ ਜੇ, ਫਿਰ ਕੀ ਪੂਰੇ ਮੁਲਕ 'ਚ ਦੁਬਾਰਾ ਫਿਰ ਵਿਧਾਨ ਸਭਾ ਦੀਆਂ ਚੋਣਾਂ ਵੀ ਦੁਬਾਰਾ ਕਰੋ?
ਹੂੰ। ਹੂੰ।
ਜੇ ਸਾਲ ਬਾਅਦ ਸਰਕਾਰ ਮੁਲਕ 'ਚ ਡਿੱਗ ਗਈ ਕੇਂਦਰ ਦੀ, ਕੀ ਫਿਰ ਪੂਰੇ ਮੁਲਕ 'ਚ ਨਵੇਂ ਸਿਰੇ ਤੋਂ ਤੁਸੀਂ ਵੋਟਾਂ ਸੂਬਿਆਂ ਦੀਆਂ ਵੀ ਕਰੋਗੇ?
ਬਿਲਕੁਲ। ਹੂੰ।
ਇਸ ਕਰਕੇ ਮੈਂ ਇਹਦਾ ਵਿਰੋਧੀ ਹਾਂ, ਕਿਉਂਕਿ ਗਰੰਟੀ ਨਹੀਂ ਕਿ ਕੇਂਦਰ ਦੀ ਸਰਕਾਰ 5 ਸਾਲ ਚੱਲੇਗੀ ਜਾਂ ਨਹੀਂ ਚੱਲੇਗੀ।
ਹੂੰ।
ਜਿਸ ਦਿਨ ਇਹ ਗਰੰਟੀ ਹੋਗੀ ਵੀ ਕੇਂਦਰ ਦੀ ਸਰਕਾਰ 5 ਸਾਲ ਚੱਲੇਗੀ, ਉਦੋਂ ਤੁਸੀਂ ਸੂਬਿਆਂ ਦੇ ਨਾਲ ਕਰਾ ਲਓ।
ਹੂੰ।
ਹੁਣ ਇਹ ਤਾਂ ਗੱਲ ਰਹਿ ਗਈ ਕੇਂਦਰ, ਜੇ ਸੂਬੇ ਦੀ ਸਰਕਾਰ ਡਿੱਗੀ ਫਿਰ ਤੁਸੀਂ ਕੇਂਦਰ ਦੀ ਸਰਕਾਰ ਦੇ ਨਾਲ ਸਾਰੇ ਸੂਬਿਆਂ ਦੀਆਂ ਵੋਟਾਂ ਪਵਾ ਲਈਆਂ, ਤੇ ਜੇ 6 ਮਹੀਨਿਆਂ ਬਾਅਦ ਸੂਬੇ ਦੀ ਸਰਕਾਰ ਡਿੱਗੀ, ਔਰ ਸਾਡੇ ਡਿੱਗਦੀਆਂ ਨੇ, ਇਹ ਵੀ ਨਹੀਂ ਹੈਗਾ ਕਿ ਸਾਡੇ ਸੂਬਿਆਂ ਦੀਆਂ ਸਰਕਾਰਾਂ ਨਹੀਂ ਡਿੱਗਦੀਆਂ, ਹੁਣ
ਬਿਲਕੁਲ। ਹੂੰ। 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 ਨਹੀਂ ਡਿੱਗਦੀਆਂ ਤੇ ਸੁੱਟ ਵੀ ਲਈਆਂ ਜਾਂਦੀਆਂ ਨੇ।
ਮੈਂ ਉਹੀ ਕਹਿ ਰਿਹਾ ਨਾ, ਇਸ ਕਰਕੇ ਇਹ ਜਿਹੜਾ ਕਾਨੂੰਨ ਹੈ ਇਹ ਮੈਨੂੰ ਲੱਗਦਾ ਹੈ ਇਹ BJP ਦੀ ਕੋਈ ਆਪਣੀ ਵੱਖਰੀ ਰਣਨੀਤੀ ਹੈ, ਜਾਂ ਇਹਨੂੰ BJP ਦਾ ਕੋਈ ਸਿਆਸੀ ਸਟੰਟ ਕਹਿ ਸਕਦੇ ਹਾਂ, ਉਹਨਾਂ ਦੀ ਰਣਨੀਤੀ ਹੋਏਗੀ, ਪਰ ਮੈਂ ਨਹੀਂ ਮੰਨਦਾ ਕਿ ਇਹ ਫਾਇਦੇਮੰਦ ਹੋਏਗੀ। ਹੁਣ ਹੋਣਾ ਕੀ ਹੈ, ਅਜੇ ਤਾਂ ਸਾਰੀਆਂ ਵਿਧਾਨ ਸਭਾਵਾਂ ਦੇ ਸਪੀਕਰਾਂ ਤੋਂ ਪੁੱਛਿਆ ਜਾਣਾ ਹੈ, ਇਹ ਮਾਮਲਾ ਸੰਸਦੀ ਕਮੇਟੀ ਕੋਲੇ ਜਾਏਗਾ, ਸੰਸਦੀ ਕਮੇਟੀ ਸਲਾਹ ਮਸ਼ਵਰਾ ਕਰੇਗੀ, ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਪਾਰਲੀਮੈਂਟ 'ਚ ਵਿਧਾਨ ਸਭਾਵਾਂ 'ਚ ਪਾਸ ਹੋਣਗੇ।
ਹੂੰ। ਬਿਲਕੁਲ।
ਹੁਣ ਪੰਜਾਬ ਦੀਆਂ ਚੋਣਾਂ ਨੇ 2 ਸਾਲ ਬਾਅਦ,
ਜੀ।
ਪਾਰਲੀਮੈਂਟ ਦੀਆਂ ਚੋਣਾਂ ਨੇ 29 'ਚ, ਪੰਜਾਬ ਦੀਆਂ 27 ਵਾਲੀਆਂ ਚੋਣਾਂ ਤੋਂ ਪਹਿਲਾਂ ਇਹ ਕਾਨੂੰਨ ਲਾਗੂ ਹੋ ਹੀ ਨਹੀਂ ਸਕਦਾ।
ਹੂੰ।
ਇਹਦਾ ਮਤਲਬ ਹੈ ਪੰਜਾਬ ਦੀਆਂ 27 ਦੀਆਂ ਚੋਣਾਂ ਤਾਂ ਹੋਣਗੀਆਂ ਹੀ ਹੋਣਗੀਆਂ।
ਹੂੰ।
ਹੁਣ ਗੱਲ ਰਹਿ ਗਈ 27 ਤੋਂ ਬਾਅਦ ਦੀ। ਅਗਰ 29 ਤੋਂ ਪਹਿਲਾਂ ਭਾਰਤ ਸਰਕਾਰ ਇਹ ਕਾਨੂੰਨ ਪਾਸ ਕਰਾਉਣ 'ਚ ਕਾਮਯਾਬ ਹੋ ਗਈ ਹਰ ਜਗ੍ਹਾ, ਫਿਰ ਭਾਰਤ ਸਰਕਾਰ 29 ਚ ਅਗਰ ਪੂਰੇ ਮੁਲਕ 'ਚ ਇੱਕੋ ਵੇਲੇ ਵੋਟਾਂ ਕਰਾਉਂਦੀ ਹੈ, ਫਿਰ ਪੰਜਾਬ ਦੀਆਂ ਵੋਟਾਂ 27 ਤੋਂ ਬਾਅਦ 29 ਚ ਨਾਲ ਹੋ ਸਕਦੀਆਂ ਨੇ, ਅਗਰ ਸਾਰੇ ਕਾਨੂੰਨਾਂ ਨੂੰ ਮਨਜ਼ੂਰੀ ਮਿਲ ਗਈ।
ਹੂੰ।
ਪਰ ਇਹ ਹਜੇ ਮੈਨੂੰ ਔਖਾ ਲੱਗਦਾ। ਹਜੇ ਪੰਜਾਬ ਦੇਸ਼ ਦੀ ਸਿਆਸਤ ਤੁਸੀਂ 6 ਮਹੀਨਿਆਂ ਦੀ ਕੁਝ ਨਹੀਂ ਕਹਿ ਸਕਦੇ, ਦੇਸ਼ ਦੀ ਸਿਆਸਤ 6 ਮਹੀਨਿਆਂ ਦੀ ਕੁਝ ਨਹੀਂ ਕਹਿ ਸਕਦੇ। ਹੁਣ ਇਹ ਤਾਂ BJP ਦੀ ਸਰਕਾਰ ਅਗਲੇ 5 ਸਾਲ ਰਹਿ ਗਈ, ਫਿਰ ਇਹ ਕਾਨੂੰਨ ਪਾਸ ਹੋਣ ਵਾਲੀ ਗੱਲ ਬਣਨੀ ਹੈ ਨਾ।
ਬਿਲਕੁਲ ਬਿਲਕੁਲ
ਜੇ BJP ਦੀ ਕੇਂਦਰ ਵਾਲੀ ਸਰਕਾਰ ਹੀ 5 ਸਾਲ ਨਾ ਰਹੀ, ਫਿਰ ਇਹ ਕਾਨੂੰਨ ਵੀ ਕਿੱਥੋਂ ਆਉਣੇ ਨੇ? ਇਸ ਕਰਕੇ
ਬਿਲਕੁਲ ਠੀਕ ਹੈ। ਜੇ ਨਿਤੀਸ਼ ਕੁਮਾਰ ਬਾਜੀ ਪਲਟ ਗਏ, ਉਧਰੋਂ ਚੰਦਰ ਬਾਬੂ ਨਾਇਡੂ ਜੇ ਕਿਸੇ ਸੱਜੇ ਖੱਬੇ ਹੋ ਗਏ, ਤੇ ਫਿਰ ਸਰਕਾਰ ਜਿਹੜੀ ਆ ਇਹ ਵੀ ਡਿੱਗ ਸਕਦੀ ਹੈ।
ਇਸ ਕਰਕੇ ਹਜੇ ਇਹ ਕੱਲ ਮੰਤਰੀ ਮੰਡਲ ਦੇ ਵਿੱਚ ਇਹ ਮਨਜ਼ੂਰੀ ਮਿਲੀ ਹੈ ਵੀ ਅਸੀਂ ਪਾਰਲੀਮੈਂਟ ਦੇ ਵਿੱਚ ਲੈ ਕੇ ਆਈਏ ਮਸੌਦਾ ਬਿੱਲ। ਹੁਣ ਪਾਰਲੀਮੈਂਟ 'ਚ ਡਿਬੇਟ ਹੋਏਗੀ, ਰੌਲਾ ਪਏਗਾ, ਫਿਰ ਇਹ ਸੰਸਦੀ ਕਮੇਟੀ ਕੋਲੇ ਜਾਏਗੀ। ਸੰਸਦੀ ਕਮੇਟੀ ਕਿੰਨਾ ਟਾਈਮ ਲਾਉਂਦੀ ਹੈ? 2 ਮਹੀਨੇ, 4 ਮਹੀਨੇ, 6 ਮਹੀਨੇ, 1 ਸਾਲ, 2 ਸਾਲ। ਜਿਹੜਾ ਮਹਿਲਾਵਾਂ ਨੂੰ 33% ਰਾਖਵੇਂ, 50% ਰਾਖਵੇਂ ਕਰਨ ਵਾਲਾ ਬਿੱਲ ਸੀ, ਉਹ 18, 19, 20 ਸਾਲ ਬਾਅਦ ਪਾਸ ਹੋਇਆ ਸੀ। ਹੁਣ 29 ਦੇ ਵਿੱਚ ਤਾਂ ਮਹਿਲਾਵਾਂ ਨੂੰ ਵੀ 50% ਕੋਟਾ ਮਿਲਣਾ, ਇਸ ਕਰਕੇ 29 ਤੋਂ ਪਹਿਲਾਂ ਬੜਾ ਕੁਝ ਹੋਣਾ ਹੈ। ਪਰ ਪੰਜਾਬ ਦੀਆਂ ਚੋਣਾਂ ਤੇ ਇਹਦਾ ਕੋਈ ਫਰਕ ਨਹੀਂ ਪੈਣਾ 27 ਵਾਲੀਆਂ ਤੇ। 27 ਤੋਂ ਬਾਅਦ 29 ਦੀ ਕਹਾਣੀ ਆਪਾਂ ਦੇਖਾਂਗੇ ਕੀ ਬਣਦਾ। ਸੰਦੀਪ
ਜੀ ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਇਹ ਜਿਹੜੀਆਂ ਅਹਿਮ ਖਬਰਾਂ ਇਸ ਵੇਲੇ ਸੁਰਖੀਆਂ ਬਟੋਰ ਰਹੀਆਂ, ਉਹਨਾਂ ਉੱਤੇ ਤੁਸੀਂ ਕੱਪੜ ਛਾਣ ਕੀਤੀ, ਤਫਸੀਲ ਦੇ ਨਾਲ ਸਮਝਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਧੰਨਵਾਦ।